ਦੋਸਤੋ, ਪੰਜਾਬੀ ਦੀ ਕਹਿੰਦੇ ਇੱਕ ਕਹਾਵਤ ਆ ਕਿ ਨੀਮ ਹਕੀਮ ਖਤਰਾ ਜਾਨ। ਇਸ ਕਰਕੇ ਜਿਹੜੇ ਲੋਕ ਗੰਜਿਆਂ ਨੂੰ ਕੰਘੀ ਵੇਚਣ ਦੇ ਮਾਹਰ ਆ ਨਾ, ਉਹਨਾਂ ਤੋਂ ਬਚ ਕੇ ਰਿਹਾ ਕਰੋ। ਆਹ ਤੁਸੀਂ ਦੇਖ ਲਿਆ ਹੋਣਾ ਸੰਗਰੂਰ ਦੇ ਵਿੱਚ ਪਿਛਲੇ ਦਿਨੀ ਕੀ ਹੋਇਆ ਸੀਗਾ। ਜਿੰਨੀ ਵੀ ਗੰਜੇਪਨ ਦੂਰ ਕਰਨ ਲਈ ਦਵਾਈ ਲਾਈ ਗਈ ਸੀ ਨਾ, ਸਾਰੀ ਦੀ ਸਾਰੀ ਨੇ ਹੀ ਸਾਈਡ ਇਫੈਕਟ ਕਰਤਾ ਲੋਕਾਂ ਦੀਆਂ ਅੱਖਾਂ ਦੇ ਉੱਪਰ। ਇਸ ਕਰਕੇ ਮੈਂ ਪਹਿਲਾਂ ਵੀ ਕਹਿੰਦਾ, ਅੱਜ ਕੱਲ੍ਹ ਜਿਹੜੇ ਝੋਲਾ ਛਾਪ ਡਾਕਟਰ ਉਹ ਬਹੁਤ ਤੁਰੇ ਫਿਰਦੇ ਆ ਫੇਸਬੁੱਕ 'ਤੇ, YouTube 'ਤੇ, ਹੋਰ ਬਹੁਤ ਦੁਨੀਆ ਜਿਹੜੀ ਹੈਗੀ ਤੁਹਾਨੂੰ ਪਲ ਪਲ, ਮਿੰਟ ਮਿੰਟ 'ਤੇ ਜਿਹੜਾ ਹੈਗਾ ਇਲਾਜ ਦੱਸਦੀ ਆ। ਅਤੇ ਪਰ ਇਹਦੇ ਲਈ ਬਚਣਾ ਤੁਸੀਂ ਆ, ਕਿਉਂਕਿ ਹਰ ਇੱਕ ਦੀ ਗੱਲ 'ਤੇ ਵਿਸ਼ਵਾਸ ਜਿਹੜਾ ਉਹ ਨਹੀਂ ਕਰਨਾ ਚਾਹੀਦਾ। ਹਰ ਇੱਕ ਦਵਾਈ ਹਰ ਇੱਕ ਦੇ ਕੰਮ ਨਹੀਂ ਆਉਂਦੀ। ਮੁਫਤ ਦੇ ਵਿੱਚ ਐਵੇਂ ਜਾਨ ਆਪਦੀ ਖਤਰੇ ਵਿੱਚ ਨਾ ਪਾ ਲਿਆ ਕਰੋ। ਕਿਰਪਾ ਕਰਕੇ ਬੇਨਤੀ ਹੈ, ਅਵੇਅਰ ਹੋਵੋ ਕਿਸੇ ਚੰਗੇ ਡਾਕਟਰ ਤੋਂ, ਕਿਸੇ ਚੰਗੇ ਜਿਹੜਾ ਕੋਈ ਮਤਲਬ ਸਪੈਸ਼ਲਿਸਟ ਆ ਕਿਸੇ ਵੀ ਚੀਜ਼ ਦਾ, ਠੀਕ ਹੈ ਨਾ, ਚਾਹੇ ਉਹ ਆਈਜ਼ ਦਾ, ਚਾਹੇ ਹੇਅਰ ਦਾ, ਚਾਹੇ ਕਿਸੇ ਵੀ ਚੀਜ਼ ਦਾ, ਉਹਦੇ ਨਾਲ ਗੱਲ ਕਰਿਆ ਕਰੋ। ਵੀਡੀਓ ਚੰਗੀ ਲੱਗੀ, ਲਾਈਕ ਅਤੇ ਸ਼ੇਅਰ ਕਰ ਦਿਓ।